ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਨਤਮਸਤਕ ਹੋਏ ਨੇ, ਜਿੱਥੇ ਉਹਨਾਂ ਨੇ ਨਤਮਸਤਕ ਹੁੰਦਿਆਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਉਹ ਰੂਹਾਨੀਅਤ ਦੇ ਅੰਦਰ ਆ ਕੇ ਬੜਾ ਮਾਣ ਮਹਿਸੂਸ ਕਰ ਰਹੇ ਨੇ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ ਅਤੇ ਨਤਮਸਤਕ ਹੋ ਕੇ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਨੇਪਰੇ ਚੜ੍ਹ ਜਾਣ ਅਤੇ ਬਿਨਾਂ ਕਿਸੇ ਲੜਾਈ ਝਗੜੇ ਤੋਂ ਸ਼ਾਂਤੀ ਦੇ ਨਾਲ ਇਹ ਪੰਚਾਇਤੀ ਚੋਣਾਂ ਹੋਣ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੱਟੀ ਹਲਕੇ ਦੇ ਵਿੱਚ ਇੱਕ ਸੌ ਤੇਰਾਂ ਪੰਚਾਇਤਾਂ ਦੀਆਂ ਚੋਣਾਂ ਨੇ ਅਤੇ ਜਿਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਹੈ ਕਿ ਇਹ ਪੰਚਾਇਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣਨ ਅਤੇ ਪਿੰਡਾਂ ਦੇ ਅੰਦਰ ਬਿਨਾਂ ਕਿਸੇ ਭੇਦਭਾਵ ਤੋਂ ਵਿਕਾਸ ਹੋ ਸਕੇ। ਉੱਥੇ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਹੈ ਤੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਪਿਆਰ ਕਰਦੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਅੰਦਰ ਬਿਨਾਂ ਕਿਸੇ ਭੇਦਭਾਵ ਤੋਂ ਵਿਕਾਸ ਕੀਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਪਾਰਟੀਬਾਜ਼ੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ ਅਤੇ ਪੰਚਾਇਤੀ ਚੋਣਾਂ ਨੇ ਜਿਹੜੀਆਂ ਅਮਨ ਅਮਾਨ ਦੇ ਨਾਲ ਨੇਪਰੇ ਚੜਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਕੀਤੀਆਂ ਜਾਣਗੀਆਂ। ਉੱਥੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤਯਾਬੀ ਨੂੰ ਲੈ ਕੇ ਵੀ ਅਰਦਾਸ ਕੀਤੀ ਹੈ।
ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ, ਉਦਮ ਦਿੱਤਾ ਮਹਾਰਾਜ ਨੇ। ਪਹਿਲਾਂ ਸ਼ਹੀਦਾਂ ਸਾਹਿਬ ਗੁਰਦੁਆਰਾ ਟਾਹਲਾ ਸਾਹਿਬ ਦਰਸ਼ਨ ਦਿਦਾਰੇ ਕੀਤੇ ਆ ਸਵੇਰੇ ਤੜਕੇ ਪੰਜ ਵਜੇ ਦੇ ਕਰੀਬ, ਸਾਢੇ ਚਾਰ ਵਜੇ, ਤੇ ਮੁੜ ਕੇ ਪਾਵਨ ਪਵਿੱਤਰ ਸਥਾਨ ਰੂਹਾਨੀਅਤ ਦੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਹਰਿਮੰਦਰ ਸਾਹਿਬ ਦਰਸ਼ਨ ਕੀਤੇ ਆ। ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਆ ਕਿ ਹੁਣ ਸਰਪੰਚੀ ਦੀਆਂ ਚੋਣਾਂ ਨੇ, ਸਾਡੇ ਪੱਟੀ ਹਲਕੇ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ, ਉਹ ਤੇ ਪੂਰਾ ਪੰਜਾਬ ਹੀ ਸਾਡਾ ਪਰਿਵਾਰ ਆ, ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੇ ਆ ਕਿ ਸੁੱਖ ਸ਼ਾਂਤੀ ਨਾਲ ਤੇ ਵਧੀਆ ਢੰਗ ਨਾਲ ਇਲੈਕਸ਼ਨਾਂ ਹੋਣ ਤੇ ਜਿਹੜੇ ਸਰਪੰਚ, ਮੈਂਬਰ ਪੰਚਾਇਤ, ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਜਾਣੀਆਂ, ਇਹਨਾਂ ਨੇ ਪਿੰਡਾਂ ਦਾ ਵਿਕਾਸ ਕਰਨਾ ਤੇ ਮਹਾਰਾਜ ਕਿਰਪਾ ਕਰੇ ਬਿਨਾਂ ਕਿਸੇ ਕਲੇਸ਼ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ ਪ੍ਰਮਾਤਮਾ ਕਿਰਪਾ ਕਰੇ ਸਾਡੇ ਸਰਪੰਚ ਪੰਚਾਇਤਾਂ ਚੁਣੀਆਂ ਜਾਣ ਤੇ ਮਹਾਰਾਜ ਕਿਰਪਾ ਕਰੂ ਇੱਕ ਸੌ ਤੇਰਾਂ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣਨਗੀਆਂ। ਲੋਕਾਂ ਨੂੰ ਆਪ ਪਤਾ ਵਾ ਵੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਨਾਲ ਪਿਆਰ ਕਰਦੇ ਆ ਤੇ ਸੰਗਤ ਨੂੰ ਭਾਵੇਂ ਵੇਖੋ ਕਿਸੇ ਨੇ ਵੋਟ ਪਾਈ ਭਾਵੇਂ ਨਹੀਂ ਪਾਈ, ਉਹ ਮੈਟਰ ਵੱਖਰਾ। ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ, ਕੋਈ ਐਮ ਐਲ ਏ ਬਣ ਜਾਂਦਾ, ਮੰਤਰੀ, ਮੁੱਖ ਮੰਤਰੀ ਬਣ ਜਾਂਦਾ, ਉਹ ਸਾਰੇ ਇਲਾਕੇ ਦਾ, ਸਾਰੇ ਸਟੇਟ ਦਾ, ਸਾਰੇ ਦੇਸ਼ ਦਾ ਸਾਂਝਾ ਹੋ ਜਾਂਦਾ। ਉਸੇ ਤਰ੍ਹਾਂ ਹੀ ਜੋ ਸਰਪੰਚ ਬਣ ਜਾਂਦਾ, ਲੋਕ ਸਰਪੰਚ ਹੁੰਦੇ ਆ ਤੇ ਉਹ ਸਾਰਿਆਂ ਦਾ ਸਾਂਝਾ ਹੋ ਜਾਂਦਾ। ਬਿਨਾਂ ਕਿਸੇ ਪੋਲਿਟਿਕਸ ਤੋਂ ਜਿਹੜੇ ਸਾਡੇ ਭੈਣ ਭਰਾ ਆਉਣਗੇ, ਉਹਨਾਂ ਦੇ ਕੰਮ ਕਰਾਏ ਜਾਣਗੇ। ਇਹ ਨਹੀਂ ਵੀ ਜੇ ਕੋਈ ਦੂਜੀ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਕੋਈ ਕੰਮ ਡੱਕਿਆ ਜਾਊ। ਪ੍ਰਮਾਤਮਾ ਕਿਰਪਾ ਕਰੇ, ਨਵੀਆਂ ਪੰਚਾਇਤਾਂ ਬਣਨ ਤੇ ਪਿੰਡਾਂ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾਂ ਹੋਣ।
ਸੀ ਐਮ ਸਾਹਿਬ ਦੀ ਤਬੀਅਤ ਕੁਝ ਖਰਾਬ ਚੱਲਣ ਦੀ ਹੈ।
ਅਹ ਬਿਲਕੁਲ, ਕੁਝ ਉਹਨਾਂ ਦੀ ਤਬੀਅਤ ਖਰਾਬ ਆ ਤੇ ਜਲਦੀ ਉਹ ਠੀਕ ਹੋਣਗੇ, ਪ੍ਰਮਾਤਮਾ ਕਿਰਪਾ ਕਰੇ। ਅਸੀਂ ਉਹਨਾਂ ਦੀ ਸਿਹਤਯਾਬੀ ਦੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੀ ਵੀ ਸਿਹਤ ਜਿਹੜੀ ਆ ਉਹ ਜਲਦ ਠੀਕ ਹੋਵੇ ਤੇ ਲੋਕਾਂ ਦੇ ਰੂਬਰੂ ਹੋਣ। ਧੰਨਵਾਦ, ਧੰਨਵਾਦ।
ਵਧੀਆ ਸਰ।